ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ।
US ਲੇਬਰ ਅਤੇ ਹੋਮਲੈਂਡ ਸਿਕਿਉਰਿਟੀ ਦਾ ਵੱਡਾ ਐਲਾਨ, ਐਫ ਵਾਈ ਦੋ ਹਜ਼ਾਰ ਛੱਬੀ ਦੇ ਲਈ ਪੈਂਤੀ ਹਜ਼ਾਰ ਵਾਧੂ ਐਚ ਟੂ ਬੀ ਵੀਜ਼ੇ ਮਨਜ਼ੂਰ। ਐਚ ਟੂ ਬੀ ਵੀਜ਼ੇ ਹੇਠ ਤਿੰਨ ਸਾਲ ਤੱਕ ਰਹਿਣ ਦੀ ਹੋਵੇਗੀ ਆਗਿਆ। ਯੂਐਸ ਕ੍ਰੈਡਿਟ ਕਾਰਡ ਕੰਪਨੀਆਂ ਨੂੰ ਵੱਡਾ ਝਟਕਾ, ਹੁਣ ਨਹੀਂ ਵਸੂਲਿਆ ਜਾ ਸਕੇਗਾ ਦਸ ਪ੍ਰਤੀਸ਼ਤ ਤੋਂ ਵੱਧ ਵਿਆਜ। ਵੀਹ ਜਨਵਰੀ ਦੋ ਹਜ਼ਾਰ ਛੱਬੀ ਤੋਂ ਨਵਾਂ ਨਿਯਮ ਹੋਇਆ ਲਾਗੂ। ਐਚ ਵਨ ਬੀ ਪਰਿਵਾਰ ਦੇ ਲਈ ਵੱਡਾ ਝਟਕਾ, America ਦੇ ਵਿੱਚ ਪ੍ਰਵਾਸੀਆਂ ਦੀ ਨੌਕਰੀ ਖਤਰੇ ਦੇ ਵਿੱਚ, ਐਚ ਫੋਰ ਵਰਕ ਪਰਮਿਟ ਨਿਯਮ ਅਦਾਲਤ ਵਿੱਚ ਚੁਣੌਤੀ।
ਹੁਣ ਖਬਰਾਂ ਵਿਸਥਾਰ ਦੇ ਨਾਲ।
America ਦੇ ਕਿਰਤ ਵਿਭਾਗ ਯਾਨੀ ਕਿ ਡਿਪਾਰਟਮੈਂਟ ਆਫ ਲੇਬਰ ਅਤੇ ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਐਚ ਟੂ ਬੀ ਅਸਥਾਈ ਗੈਰ ਖੇਤੀਬਾੜੀ ਵਰਕਰ ਵੀਜ਼ਿਆਂ ਬਾਰੇ ਵੱਡਾ ਐਲਾਨ ਕਰ ਦਿੱਤਾ ਹੈ। ਦੋਵਾਂ ਵਿਭਾਗਾਂ ਨੇ ਕਿਹਾ ਕਿ ਇਸ ਸਾਲ ਪੈਂਤੀ ਹਜ਼ਾਰ ਵਾਧੂ ਐਚ ਟੂ ਬੀ ਵੀਜ਼ੇ ਜਾਰੀ ਕੀਤੇ ਜਾਣਗੇ। ਇਹ ਸਪਲੀਮੈਂਟਲ ਵੀਜ਼ੇ ਉਹਨਾਂ ਛਿਆਹਠ ਹਜ਼ਾਰ ਐਚ ਟੂ ਬੀ ਵੀਜ਼ਿਆਂ ਤੋਂ ਇਲਾਵਾ ਨੇ ਜੋ ਕਾਂਗਰਸ ਦੇ ਵੱਲੋਂ ਹਰ ਸਾਲ ਦੇ ਲਈ ਨਿਰਧਾਰਤ ਕੀਤੇ ਜਾਂਦੇ ਨੇ। ਹਾਲਾਂਕਿ ਗਿਣਤੀ ਪਿਛਲੇ ਵਿੱਤੀ ਸਾਲਾਂ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਪੱਚੀ ਦੇ ਮੁਕਾਬਲੇ ਲਗਭਗ ਪੰਜਾਹ ਫੀਸਦੀ ਘੱਟ ਹੈ, ਜਿਸ ਦੇ ਨਾਲ ਕਾਰੋਬਾਰਾਂ ਦੇ ਵਿੱਚ ਚਿੰਤਾ ਵੇਖੀ ਜਾ ਰਹੀ ਹੈ। ਇਹ ਵਾਧੂ ਐਚ ਟੂ ਬੀ ਵੀਜ਼ੇ ਖਾਸ ਤੌਰ ਉੱਤੇ ਉਹਨਾਂ ਖੇਤਰਾਂ ਦੇ ਲਈ ਜਾਰੀ ਕੀਤੇ ਜਾ ਰਹੇ ਨੇ ਜਿੱਥੇ ਮੌਸਮੀ ਜਾਂ ਅਸਥਾਈ ਮਜ਼ਦੂਰਾਂ ਦੀ ਭਾਰੀ ਲੋੜ ਹੈ। ਇਸ ਦੇ ਵਿੱਚ ਸਮੁੰਦਰੀ ਭੋਜਨ, ਜੰਗਲਾਤ, ਹੋਟਲ ਅਤੇ ਪਰਹਾਨਚੁਰਾਰੀ ਸੈਕਟਰ, ਸੈਰ ਸਪਾਟਾ, ਆਵਾਜਾਈ ਅਤੇ ਨਿਰਮਾਣ ਵਰਗੇ ਅਹਿਮ ਖੇਤਰ ਵੀ ਸ਼ਾਮਲ ਨੇ। ਸਰਕਾਰ ਨੇ ਕਿਹਾ ਕਿ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਫੈਡਰਲ ਰਜਿਸਟਰ ਦੇ ਵਿੱਚ ਇੱਕ ਅਸਥਾਈ ਅੰਤਿਮ ਨਿਯਮ ਵੀ ਜਾਰੀ ਕੀਤਾ ਜਾਵੇਗਾ, ਜਿਹਦੇ ਵਿੱਚ ਅਯੋਗਤਾ ਮਾਪਦੰਡ ਅਤੇ ਅਰਜ਼ੀ ਦੇਣ ਦੀ ਪ੍ਰਕਿਰਿਆ ਸਪਸ਼ਟ ਕੀਤੀ ਜਾਵੇਗੀ। H two B visa programme ਦੇ ਤਹਿਤ ਅਮਰੀਕੀ ਕੰਪਨੀਆਂ ਵਿਦੇਸ਼ੀ ਨਾਗਰਿਕਾਂ ਨੂੰ ਅਸਥਾਈ ਗੈਰ ਖੇਤੀਬਾੜੀ ਕੰਮਾਂ ਦੇ ਲਈ ਨਿਯੁਕਤ ਕਰ ਸਕਦੀਆਂ ਨੇ। ਇਸ ਵੀਜ਼ੇ ਅਧੀਨ ਵੱਧ ਤੋਂ ਵੱਧ ਰਹਿਣ ਦੀ ਮਿਆਦ ਤਿੰਨ ਸਾਲ ਹੈ ਤੇ ਤਿੰਨ ਸਾਲ ਪੂਰੇ ਹੋਣ ਉੱਤੇ ਕਰਮਚਾਰੀਆਂ ਨੂੰ ਮੁੜ ਅਰਜ਼ੀ ਦੇਣ ਤੋਂ ਪਹਿਲਾਂ ਘੱਟੋ-ਘੱਟ ਤਿੰਨ ਮਹੀਨੇ ਲਈ America ਛੱਡਣਾ ਪੈਂਦਾ ਹੈ। ਕਾਂਗਰਸ ਦੇ ਵੱਲੋਂ ਨਿਰਧਾਰਤ ਛਿਆਹਠ ਹਜ਼ਾਰ ਵੀਜ਼ਿਆਂ ਦੇ ਵਿੱਚੋਂ ਅੱਧੇ ਯਾਨੀ ਕਿ ਤੇਤੀ ਹਜ਼ਾਰ ਵੀਜ਼ੇ ਵਿੱਤੀ ਸਾਲ ਦੇ ਪਹਿਲੇ ਅੱਧ ਦੇ ਵਿੱਚ ਕੰਮ ਸ਼ੁਰੂ ਕਰਨ ਵਾਲਿਆਂ ਦੇ ਲਈ ਨੇ, ਜਦਕਿ ਬਾਕੀ ਤੇਤੀ ਹਜ਼ਾਰ ਦੂਜੇ ਅੱਧ ਦੇ ਲਈ ਰੱਖੇ ਗਏ ਨੇ। ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਕੰਮ ਸ਼ੁਰੂ ਕਰਨ ਵਾਲੀਆਂ ਐਚ ਟੂ ਬੀ ਅਰਜ਼ੀਆਂ ਦੇ ਲਈ ਫਾਈਲਿੰਗ ਵਿੰਡੋ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਖੋਲ੍ਹੀ ਗਈ ਸੀ। ਸ਼ੁਰੂਆਤੀ ਤਿੰਨ ਦਿਨਾਂ ਦੇ ਵਿੱਚ ਜਮ੍ਹਾਂ ਹੋਈਆਂ ਅਰਜ਼ੀਆਂ ਉੱਤੇ ਕਾਰਵਾਈ ਕਰਨ ਦੇ ਲਈ ਬੇਤਰਤੀਬ ਚੋਣ ਪ੍ਰਕਿਰਿਆ ਅਪਣਾਈ ਗਈ।
ਇਸ ਦੇ ਨਾਲ ਹੀ ਲੇਬਰ ਵਿਭਾਗ ਦੇ O F L C ਦਫ਼ਤਰ ਨੇ ਦੱਸਿਆ ਕਿ ਗਰੁੱਪ ਏ ਦੇ ਵਿੱਚ ਉਹ ਅਰਜ਼ੀਆਂ ਸ਼ਾਮਲ ਕੀਤੀਆਂ ਗਈਆਂ ਨੇ ਜੋ ਤੇਤੀ ਹਜ਼ਾਰ ਅਰਧ ਸਾਲਾਨਾ ਵੀਜ਼ਿਆਂ ਦੀ ਸੀਮਾ ਤੱਕ ਪਹੁੰਚਦੀਆਂ ਨੇ। ਇਸ ਤੋਂ ਬਾਅਦ ਦਸ ਹਜ਼ਾਰ ਤੋਂ ਵੱਧ ਅਰਜ਼ੀਆਂ, ਜੋ ਕਿ ਇੱਕ ਲੱਖ ਬਾਹਠ ਹਜ਼ਾਰ ਤੋਂ ਜ਼ਿਆਦਾ ਵਰਕਰ ਅਹੁਦਿਆਂ ਨੂੰ ਕਵਰ ਕਰਦੀਆਂ ਨੇ, ਉਹ ਅਗਲੇ ਅਸਾਈਨਮੈਂਟ ਗਰੁੱਪਾਂ ਦੇ ਵਿੱਚ ਰੱਖੀਆਂ ਗਈਆਂ ਨੇ। ਹਰੇਕ ਮਾਲਕ ਅਤੇ ਉਹਨਾਂ ਦੇ ਕਾਨੂੰਨੀ ਪ੍ਰਤੀਨਿਧੀਆਂ ਨੂੰ ਉਹਨਾਂ ਦੀ ਅਰਜ਼ੀ ਦੀ ਸਥਿਤੀ ਬਾਰੇ ਲਿਖਤੀ ਸੂਚਨਾ ਭੇਜੀ ਜਾ ਚੁੱਕੀ ਹੈ। ਇਸੇ ਤਰ੍ਹਾਂ H two B visa programme ਇੱਕ ਵਾਰ ਫੇਰ ਅਮਰੀਕੀ ਅਰਥ ਵਿਵਸਥਾ ਤੇ ਮਜ਼ਦੂਰ ਮਾਰਕੀਟ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਜਾ ਰਿਹਾ ਹੈ। ਹਾਲਾਂਕਿ ਘੱਟ ਗਿਣਤੀ ਦੇ ਵਾਧੂ ਵੀਜ਼ੇ ਕਾਰੋਬਾਰ ਦੇ ਲਈ ਇਹ ਚੁਣੌਤੀ ਬਣੇ ਰਹਿਣਗੇ। America ਤੋਂ ਇੱਕ ਵੱਡੀ ਅਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕ੍ਰੈਡਿਟ ਕਾਰਡ ਕੰਪਨੀਆਂ ਦੇ ਵਿਰੁੱਧ ਖੁੱਲ੍ਹਾ ਮੋਰਚਾ ਖੋਲ੍ਹ ਦਿੱਤਾ ਹੈ। ਟਰੰਪ ਨੇ ਕਿਹਾ ਕਿ ਹੁਣ America ਨਾਗਰਿਕਾਂ ਦੇ ਲਈ ਹੋ ਰਹੀ ਲੁੱਟ ਹੋਰ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਟਰੰਪ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਕ੍ਰੈਡਿਟ ਕਾਰਡ ਕੰਪਨੀਆਂ ਦੇ ਵੱਲੋਂ ਵਸੂਲ ਕੀਤੇ ਜਾ ਰਹੇ ਵੀਹ ਤੋਂ ਤੀਹ ਫੀਸਦੀ ਵਿਆਜ ਦਰਾਂ ਆਮ ਲੋਕਾਂ ਦੀ ਕਮਾਈ ਨੂੰ ਖਾ ਰਹੀਆਂ ਨੇ ਅਤੇ ਇਹ ਸਿੱਧੀ ਤਰ੍ਹਾਂ ਦੇ ਨਾਲ ਜਨਤਾ ਦੇ ਨਾਲ ਧੋਖਾ ਹੈ। ਵੀਹ ਜਨਵਰੀ ਦੋ ਹਜ਼ਾਰ ਛੱਬੀ ਤੋਂ ਅਗਲੇ ਇੱਕ ਸਾਲ ਦੇ ਲਈ ਕ੍ਰੈਡਿਟ ਕਾਰਡ ਵਿਆਜ ਦਰਾਂ ਉੱਤੇ ਦਸ ਫੀਸਦੀ ਦੀ ਅਧਿਕਤਮ ਸੀਮਾ ਲਾਗੂ ਕੀਤੀ ਜਾਵੇਗੀ। ਟਰੰਪ ਨੇ ਕਿਹਾ ਕਿ ਇਹ ਫੈਸਲਾ ਆਮ ਪਰਿਵਾਰਾਂ ਦੀ ਜੇਬ ਉੱਤੇ ਪੈ ਰਹੇ ਵਿੱਤੀ ਬੋਝ ਨੂੰ ਘੱਟ ਕਰਨ ਦੇ ਲਈ ਲਿਆ ਗਿਆ ਹੈ, ਤਾਂ ਜੋ ਲੋਕ ਆਪਣੀ ਕਮਾਈ ਨੂੰ ਸੁੱਖ ਦੇ ਨਾਲ ਵਰਤ ਸਕਣ, ਨਾ ਕਿ ਸਿਰਫ ਬੈਂਕਾਂ ਦੀ ਵਿਆਜ ਦੇ ਵਿੱਚ ਹੀ ਗੁਆਉਂਦੇ ਰਹਿਣ। ਸਲੀਪੀ ਜੋ ਬਿਡੇਨ ਦੇ ਦੌਰ ਦੇ ਵਿੱਚ ਇਹ ਕੰਪਨੀਆਂ ਬਿਨਾਂ ਕਿਸੇ ਰੋਕ ਟੋਕ ਦੇ ਵੀਹ ਤੋਂ ਤੀਹ ਫੀਸਦੀ ਤੋਂ ਵੀ ਵੱਧ ਵਿਆਜ ਦਰਾਂ ਵਸੂਲ ਕਰਦੀਆਂ ਰਹੀਆਂ ਅਤੇ ਆਮ ਅਮਰੀਕੀ ਇਸ ਦਾ ਸਭ ਤੋਂ ਵੱਧ ਸ਼ਿਕਾਰ ਬਣਿਆ। ਟਰੰਪ ਨੇ ਦੋ ਟੁਕ ਦੇ ਵਿੱਚ ਕਿਹਾ ਕਿ ਹੁਣ ਅਮਰੀਕੀ ਲੋਕਾਂ ਦਾ ਸ਼ੋਸ਼ਣ ਨਹੀਂ ਹੋਣ ਦਿੱਤਾ ਜਾਵੇਗਾ। ਇਹੋ ਨਹੀਂ, ਟਰੰਪ ਪ੍ਰਸ਼ਾਸਨ ਨੇ ਇਸ ਤੋਂ ਪਹਿਲਾਂ ਵੀ ਖਪਤਕਾਰਾਂ ਨੂੰ ਰਾਹਤ ਦੇਣ ਦੇ ਲਈ ਇੱਕ ਵੱਡਾ ਫੈਸਲਾ ਕਰ ਚੁੱਕਿਆ ਹੈ। ਸਰਕਾਰ ਦੇ ਵੱਲੋਂ ਦੋ ਸੌ ਅਰਬ ਡਾਲਰ ਦੇ ਮਾਰਗੇਜ ਬੌਂਡ ਖਰੀਦਣ ਦਾ ਵੀ ਐਲਾਨ ਕੀਤਾ ਗਿਆ, ਜਿਸ ਦਾ ਅਕਸ ਘਰਾਂ ਦੇ ਲੋਨ ਦੀਆਂ ਦਰਾਂ ਘਟਾਉਣ ਅਤੇ ਆਮ ਲੋਕਾਂ ਦੇ ਲਈ ਘਰ ਖਰੀਦਣਾ ਸੌਖਾ ਬਣਾਉਣਾ ਹੈ। ਇਹ ਸਾਰੇ ਫੈਸਲੇ ਉਸ ਵੇਲੇ ਆਏ ਨੇ ਜਦੋਂ America ਦੇ ਵਿੱਚ ਮਹਿੰਗਾਈ ਲਗਾਤਾਰ ਵੱਧ ਰਹੀ ਹੈ ਅਤੇ ਆਮ ਪਰਿਵਾਰਾਂ ਉੱਤੇ ਵਿੱਤੀ ਦਬਾਅ ਵੀ ਬਹੁਤ ਜ਼ਿਆਦਾ ਹੈ। ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਟਰੰਪ ਦਾ ਇਹ ਐਲਾਨ ਅਮਰੀਕੀ ਅਰਥ ਵਿਵਸਥਾ ਦੇ ਵਿੱਚ ਲੋਕਾਂ ਨੂੰ ਤੁਰੰਤ ਰਾਹਤ ਦੇਣ ਵਾਲਾ ਇਤਿਹਾਸਿਕ ਕਦਮ ਸਾਬਤ ਹੋ ਸਕਦਾ ਹੈ। ਵੀਹ ਜਨਵਰੀ ਦੋ ਹਜ਼ਾਰ ਛੱਬੀ ਨੂੰ ਟਰੰਪ ਸਰਕਾਰ ਦੇ ਪਹਿਲੇ ਸਾਲ ਦੀ ਵਰ੍ਹੇਗੰਢ ਵੀ ਹੈ ਅਤੇ ਇਸ ਦਿਨ ਇਹ ਫੈਸਲਾ ਲਾਗੂ ਕਰਨਾ ਸਰਕਾਰ ਦੇ ਵੱਲੋਂ ਜਨਤਾ ਦੇ ਲਈ ਇੱਕ ਵੱਡਾ ਸੰਦੇਸ਼ ਮੰਨਿਆ ਜਾ ਰਿਹਾ ਹੈ। ਹੁਣ ਸਪਸ਼ਟ ਹੈ ਕਿ ਟਰੰਪ ਪ੍ਰਸ਼ਾਸਨ ਬੈਂਕਿੰਗ ਸਿਸਟਮ ਨੂੰ ਕਾਬੂ ਦੇ ਵਿੱਚ ਲਿਆਉਣ ਅਤੇ ਆਮ ਅਮਰੀਕੀ ਨੂੰ ਮਹਿੰਗਾਈ ਦੇ ਦਬਾਅ ਤੋਂ ਬਚਾਉਣ ਦੇ ਲਈ ਇੱਕ ਇੱਕ ਕਰਕੇ ਵੱਡੇ ਕਦਮ ਚੁੱਕ ਰਿਹਾ ਹੈ। America ਤੋਂ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਜੀਵਨ ਸਾਥੀਆਂ ਨੇ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਡੀ ਐਚ ਐਸ ਦੇ ਖਿਲਾਫ ਸੰਘੀ ਅਦਾਲਤ ਦੇ ਵਿੱਚ ਇੱਕ ਮੁਕੱਦਮਾ ਦਰਜ ਕਰਵਾ ਦਿੱਤਾ ਹੈ।
ਇਸ ਮੁਕੱਦਮੇ ਦਾ ਕੇਂਦਰ ਹੈ ਸਰਕਾਰ ਦੇ ਵੱਲੋਂ ਹਾਲ ਹੀ ਦੇ ਵਿੱਚ ਲਾਗੂ ਕੀਤਾ ਗਿਆ ਉਹ ਨਿਯਮ, ਜਿਸ ਨੇ ਹਜ਼ਾਰਾਂ ਪ੍ਰਵਾਸੀ ਪਰਿਵਾਰਾਂ ਦੀ ਨੌਕਰੀ ਅਤੇ ਆਰਥਿਕ ਸਥਿਰਤਾ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਤੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ D H S ਨੇ ਇੱਕ ਨਵਾਂ ਨਿਯਮ ਲਾਗੂ ਕੀਤਾ ਹੈ, ਜਿਸ ਤਹਿਤ ਹੁਣ H ਚਾਰ ਅਤੇ ਹੋਰ ਯੋਗ ਡਿਪੈਂਡੈਂਟ ਵੀਜ਼ਾ ਧਾਰਕਾਂ ਨੂੰ ਮਿਲ ਰਹੀ ਆਟੋਮੈਟਿਕ ਵਰਕ ਪਰਮਿਟ ਐਕਸਟੈਂਸ਼ਨ ਸਹੂਲਤ ਖਤਮ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਜੇ ਕਿਸੇ ਵਰਕ ਪਰਮਿਟ ਨਵੀਨੀਕਰਨ ਅਰਜ਼ੀ ਅਧੀਨ ਹੁੰਦਾ ਸੀ, ਤਾਂ ਉਸ ਨੂੰ ਪੰਜ ਸੌ ਚਾਲੀ ਦਿਨਾਂ ਤੱਕ ਆਟੋਮੈਟਿਕ ਤੌਰ ਉੱਤੇ ਕੰਮ ਕਰਨ ਦੀ ਇਜਾਜ਼ਤ ਮਿਲਦੀ ਸੀ। ਹੁਣ ਨਵੇਂ ਨਿਯਮ ਦੇ ਹੇਠ ਅਰਜ਼ੀਕਾਰਾਂ ਨੂੰ ਆਪਣੀ ਪਰਮਿਟ ਮਿਆਦ ਖਤਮ ਹੋਣ ਤੋਂ ਇੱਕ ਸੌ ਅੱਸੀ ਦਿਨ ਪਹਿਲਾਂ ਹੀ ਨਵੀਨੀਕਰਨ ਅਰਜ਼ੀ ਦੇਣੀ ਪਵੇਗੀ। ਪਰ ਅਸਲ ਦੇ ਵਿੱਚ U S C I S ਦੀ ਪ੍ਰਕਿਰਿਆ ਇੱਕ ਸਾਲ ਜਾਂ ਇਸ ਤੋਂ ਵੀ ਵੱਧ ਸਮਾਂ ਲੈ ਰਹੀ ਹੈ। ਇਸ ਕਾਰਨ H ਚਾਰ E A D ਧਾਰਕ ਕਾਨੂੰਨੀ ਤੌਰ ਉੱਤੇ ਦੇਸ਼ ਦੇ ਵਿੱਚ ਰਹਿੰਦੇ ਹੋਏ ਵੀ ਨੌਕਰੀ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ। ਬਲੂਮਬਰਗ ਮੁਤਾਬਕ ਇਹ ਕੇਸ ਕੈਲੀਫੋਰਨੀਆ ਦੀ ਫੈਡਰਲ ਕੋਰਟ ਦੇ ਵਿੱਚ ਦਰਜ ਹੋਇਆ ਹੈ। ਮੁਦਈਆ ਦਾ ਦੋਸ਼ ਹੈ ਕਿ D H S ਨੇ ਨਿਯਮ ਬਿਨਾਂ ਜਨਤਕ ਸਲਾਹ ਮਸ਼ਵਰੇ ਅਤੇ ਬਿਨਾਂ ਢੁਕਵੇਂ ਕਾਰਨ ਲਾਗੂ ਕੀਤਾ ਹੈ, ਜੋ ਪ੍ਰਸ਼ਾਸਨਿਕ ਕਾਨੂੰਨ ਦੀ ਸਿੱਧੀ ਉਲੰਘਣਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਦੱਸੀ ਗਈ ਰਾਸ਼ਟਰੀ ਸੁਰੱਖਿਆ ਦੀ ਦਲੀਲ ਇਸ ਨੀਤੀ ਨੂੰ ਅਚਾਨਕ ਖਤਮ ਕਰਨ ਦੇ ਲਈ ਕਾਫੀ ਨਹੀਂ ਹੈ, ਕਿਉਂਕਿ ਪਿਛੋਕੜ ਜਾਂਚ ਪਹਿਲਾਂ ਹੀ ਚੱਲ ਰਹੀ ਸੀ ਤੇ ਬਿਨਾਂ ਕਰਮਚਾਰੀਆਂ ਨੂੰ ਨੌਕਰੀ ਗੁਆਉਣ ਉੱਤੇ ਮਜਬੂਰ ਕੀਤੇ। ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਰਕਾਰ ਦੀ ਵਾਪਸੀ ਵਾਲੀ ਦਲੀਲ ਸ਼ਰਮਨਾਕ ਤੌਰ ਤੇ ਕਮਜ਼ੋਰ ਹੈ। ਵਕਾਲਤ ਸਮੂਹਾਂ ਦੇ ਮੁਤਾਬਕ ਇਹ ਨਿਯਮ ਸਭ ਤੋਂ ਵੱਧ ਭਾਰਤੀ ਪੇਸ਼ੇਵਰਾਂ ਨੂੰ ਪ੍ਰਭਾਵਿਤ ਕਰਦਾ ਹੈ, ਜੋ H ਇੱਕ B ਅਤੇ H ਚਾਰ ਵੀਜ਼ਾ ਧਾਰਕਾਂ ਦਾ ਵੱਡਾ ਹਿੱਸਾ ਨੇ। ਬਹੁਤ ਸਾਰੇ H ਚਾਰ work permit holder technology, health care ਅਤੇ ਸਿੱਖਿਆ ਖੇਤਰ ਦੇ ਵਿੱਚ ਕੰਮ ਕਰਦੇ ਨੇ ਅਤੇ America ਦੀ ਮਹਿੰਗੀ ਜ਼ਿੰਦਗੀ ਦੇ ਵਿੱਚ ਪਰਿਵਾਰ ਦੋਹਰੀ ਆਮਦਨ ਤੇ ਨਿਰਭਰ ਕਰਦੇ ਨੇ। ਆਟੋਮੈਟਿਕ ਐਕਸਟੈਂਸ਼ਨ ਖਤਮ ਹੋਣ ਦੇ ਨਾਲ ਨੌਕਰੀਆਂ 'ਚ ਵੱਡੀ ਰੁਕਾਵਟ, ਮਾਲਕਾਂ ਦੇ ਲਈ ਅਨਿਸ਼ਚਿਤਤਾ ਅਤੇ ਕਿਰਤ ਬਾਜ਼ਾਰ ਤੋਂ ਹੁਨਰਮੰਦ ਕਰਮਚਾਰੀਆਂ ਦੀ ਕਮੀ ਪੈਦਾ ਹੋ ਰਹੀ ਹੈ। ਹੁਣ ਸਾਰਿਆਂ ਦੀ ਨਜ਼ਰ ਅਦਾਲਤ ਦੇ ਫੈਸਲੇ ਉੱਤੇ ਹੈ, ਜੋ ਨਾ ਸਿਰਫ ਕਾਨੂੰਨੀ ਨੀਤੀ ਸਗੋਂ ਹਜ਼ਾਰਾਂ ਪਰਿਵਾਰਾਂ ਦੇ ਭਵਿੱਖ ਦਾ ਫੈਸਲਾ ਕਰੇਗੀ।